ਕਿਸਾਨ ਯੂਨੀਅਨ ਦੇ ਕਾਫੀ ਲੀਡਰ ਹਰੀ ਸਿੰਘ ਹੋਣੀ, ਸਰੂਪ ਸਿੰਘ ਹੋਣੀ ਬੈਠੇ ਨੇ। ਬਾਕੀ ਸਾਰੇ ਜਥੇਬੰਦੀਆਂ ਦੀ ਕਿਸਾਨ ਯੂਨੀਅਨ ਵਾਲੇ ਵਿਰੋਧਤਾ ਕਰਦੇ, ਤੁਹਾਡੇ ਜਲਸਿਆਂ ਵਿੱਚ ਬੋਲਦੇ ਨੇ।
ਸਾਰੇ ਹੀ ਮਤਲਬ ਨਾਂ ਦੇ ਚੱਕਰ 'ਚ ਪੈਣਾ ਨਹੀਂ, ਮੈਂ ਮਾਫੀ ਮੰਗ ਲੈਣਾ ਪਹਿਲਾਂ ਸਾਰਾ, ਮੁੜ ਕੇ ਬਾਅਦ 'ਚ ਨਾ ਕਬੱਡੀ ਬੜੀ ਖਿਡਾਈ ਜਾਂਦੀ ਭਾਜੀ। ਉਹ ਫਿਰ ਜਿਹੜਾ ਰਹਿ ਜਾਂਦਾ ਨਾ, ਉਹ ਕਹਿੰਦਾ ਤੇਰਾ ਬਾਅਦ 'ਚ ਇਲਾਜ ਕਰਦਾ, ਮਾਫੀ ਦੇ ਦਿਓ ਮੈਨੂੰ ਸਾਰੀ ਇਸ ਗੱਲ ਦੀ। ਹਾਂ, ਸੋ ਮਾਫੀ ਚਾਹੁੰਦਾ ਸਾਰਿਆਂ ਤੋਂ। ਪਹਿਲੀ ਗੱਲ ਇਹ ਹੈ ਕਿ ਬਹੁਤ ਖੁਸ਼ੀ ਹੁੰਦੀ ਆ ਜਿਹੜੀ ਗੱਲ ਤੁਸੀਂ ਕਹੀ ਨਾ ਕਿ ਜਥੇਬੰਦੀਆਂ ਵਾਲੇ ਸੱਜਣ ਵੀ ਵਿੱਚ ਬੈਠੇ ਨੇ। ਖੁਸ਼ੀ ਇਸ ਗੱਲ ਦੀ ਹੈ ਕਿ ਜੇ ਮੈਂ ਕੁਝ ਕੀਤਾ ਤੇ ਮੈਨੂੰ ਤੁਸੀਂ ਰੈਕੋਗਨਾਈਜ਼ ਕੀਤਾ, ਮੈਨੂੰ ਤੁਸੀਂ ਪਛਾਣਿਆ ਵੀ ਠੀਕ ਹੈ ਇਹ ਬੰਦੇ ਨੂੰ। ਮੈਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਤੁਸੀਂ ਪਛਾਣ ਕਰਦੇ ਜੇ ਤੇ ਸਾਡੀ ਪਿੱਠ ਤੇ ਆਉਂਦੇ ਜੇ, ਫੇਰ ਸਾਡਾ ਹੌਸਲਾ ਵੱਧਦਾ, ਤਾਕਤ ਵੱਧਦੀ ਆ। ਅਸੀਂ ਸਮਝਦੇ ਵੀ ਜਿਹੜੇ ਕੰਮ ਕੀਤੇ ਸੀ ਉਹਨਾਂ ਤੇ ਤੁਸੀਂ ਅੱਜ ਮੋਹਰ ਲਾ ਦਿੱਤੀ ਵੀ ਬਸ ਇਸੇ ਸਪੀਡ ਤੇ ਰੱਖ ਕੰਮ ਦੱਬ ਕੇ। ਸੋ ਮੈਂ ਇਸ ਗੱਲ ਦਾ ਤੁਹਾਡਾ ਧੰਨਵਾਦ ਕਰਦਾ, ਸਮੁੱਚੀਆਂ ਜਥੇਬੰਦੀਆਂ ਦਾ, ਸਮੁੱਚੇ ਸਰਪੰਚ ਸਾਹਿਬਾਨ ਦਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਨੰਬਰਦਾਰ ਸਾਹਿਬ, ਮੈਂਬਰ ਪੰਚਾਇਤ, ਸਾਰੇ ਮੋਹਤਬਰ ਸੱਜਣ ਆਪਾਂ ਅੱਜ ਸਿਰ ਜੁੜੇ ਆ। ਸੋ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਤੀਸਰੀ ਵਾਰ ਫਿਰ ਪਾਰਟੀ ਨੇ ਟਿਕਟ ਦੇ ਕੇ ਤੁਹਾਡੇ 'ਚ ਭੇਜਿਆ। ਔਰ ਟਿਕਟ ਵੀ ਮੈਂ ਪ੍ਰਮਾਤਮਾ ਦੀ ਹਾਜ਼ਰ ਨਾਜ਼ਰ ਕਹਿੰਦਾ ਤੁਹਾਨੂੰ ਮਿਲੀ ਹੈ, ਤੁਹਾਡੀ ਟਿਕਟ ਹੈ। ਕਿਸੇ ਦੀ ਮੈਂ ਬਹੁਤ ਜ਼ਿਆਦਾ, ਕਿਉਂਕਿ ਇੱਕ ਆਮ ਸਧਾਰਨ ਪਰਿਵਾਰਾਂ ਵਾਲੇ ਆ, ਤੇ ਜਦੋਂ ਲੋਕ ਆਵਾਜ਼ ਹੋਵੇ ਤੇ ਲੋਕਾਂ ਨੂੰ ਟਿਕਟ ਮਿਲਦੀ ਹੈ। ਸੋ ਇਹ ਟਿਕਟ ਵੀ ਤੁਹਾਡੀ ਹੈ। ਕਿ ਇਹ ਜਜ਼ਬਾ ਹੈ ਸਾਡੇ ਅੰਦਰ ਕੰਮ ਕਰਨ ਦਾ। ਸਾਨੂੰ ਇਹ ਨਹੀਂਗਾ ਕਿ ਸਾਨੂੰ ਕਿਸੇ ਨੇ ਪ੍ਰੇਰਿਆ ਨਹੀਂ ਸੀ। ਮੈਨੂੰ ਤਕਲੀਫ ਹੋਈ, ਮੈਂ ਚਾਹੁੰਦਾ ਸਾਂ ਅਸੀਂ ਇੱਥੇ ਵੀ ਸਮਰਥਨ ਕਰੀਏ, ਫਿਰ ਮੇਰਾ ਮਨ ਹੀ ਬਣਿਆ, ਮੈਂ ਕਿਹਾ ਯਾਰ ਜਿੱਥੇ ਇਹ ਜਾਣਾ ਚਾਹੁੰਦੇ ਸੀ ਇਹਨਾਂ ਕੋਲ ਤੇ ਜਾਇਆ ਨਹੀਂ ਜਾਣਾ, ਤੇ ਆਪਾਂ ਤੇ ਜਾ ਹੀ ਸਕਦੇ ਆ। ਕੇਜਰੀਵਾਲ ਦਾ ਹਲਕਾ ਸੀ ਉਹ, ਇਹਦੀ ਵਿਧਾਨ ਸਭਾ ਸੀ ਜਿੱਥੇ ਧਰਨਾ ਆ। ਔਰ ਇਹ ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਉਦੋਂ ਇਹਨਾਂ ਨੂੰ ਸਮਝ ਨਹੀਂ ਹੋ ਸਕੇ, ਮੈਂ ਤੇ ਬੜਾ ਦੁਹਾਈ ਪਾਈ ਸੀ। ਮੈਂ ਤਾਂ ਉੱਥੇ ਇਹਨਾਂ ਦੇ ਰੰਗ ਵੇਖ ਲਏ ਸੀ, ਕੀ ਕਰਦੇ ਆ ਉੱਥੇ। ਇੱਕ ਵੀ ਸੰਘਰਸ਼ ਕਿਸਾਨੀ ਦਾ ਦਿੱਲੀ 'ਚ ਨਹੀਂ ਹੋਇਆ, ਕੋਈ ਝੰਡੇ ਨਹੀਂ ਵਿਖਾਏ, ਕੋਈ ਇਹਨਾਂ ਪੈਦਲ ਮਾਰਚ ਨਹੀਂ ਕੀਤਾ। ਨਹੀਂ ਤਾਂ ਸਰਕਾਰ ਸੀ ਇਹਨਾਂ ਦੀ, 68 ਐਮਐਲਏ, 67 ਇਹਨਾਂ ਦੇ, ਕਰ ਸਕਦੇ ਸੀ। ਇਹ ਕੀ ਕਰਦੇ ਸੀ? ਕਦੀ ਬਠਿੰਡੇ ਆ ਕੇ ਰੈਲੀ ਕਰ ਦਿੰਦੇ ਸੀ, ਕਦੀ 200 ਕਿਲੋਮੀਟਰ ਐਂ ਨੂੰ ਕਰ ਦਿੰਦੇ ਸੀ, 200 ਕਿਲੋਮੀਟਰ ਉੱਥੇ ਕਰ ਦਿੰਦੇ ਸੀ। ਤੇ ਜਿੱਥੇ ਸਰਕਾਰ ਉੱਥੇ ਧਰਨਾ ਹੀ ਦਿਓ ਨਾ। ਕਦੀ ਵੀ ਤੁਹਾਡੇ ਬੰਦ ਦਾ, ਜਥੇਬੰਦੀਆਂ ਦਾ ਸਮਰਥਨ ਇਹਨਾਂ ਨੇ ਉੱਥੇ ਦਿੱਲੀ 'ਚ ਨਹੀਂ ਕੀਤਾ, ਨਾ ਕਦੀ ਦਿੱਲੀ ਬੰਦ ਹੋਈ ਹੈ। ਮੈਂ ਤਾਂ ਉੱਥੇ ਬੈਠਾ ਰਿਹਾ ਸਾਂ। ਅਸੀਂ ਉਦੋਂ ਇੰਟਰਵਿਊ ਦਿੰਦੇ ਹਾਂ, ਪਰ ਸਾਡੀ ਇੰਟਰਵਿਊ ਸੁਣੀ ਨਹੀਂ ਜਾਂਦੀ ਇੰਨੀ। ਅੱਜ ਵੀ ਕੱਢ ਕੇ ਵੇਖ ਲਿਓ, ਅਸੀਂ ਕਹਿੰਦੇ ਹਾਂ ਵੀ ਨਹੀਂ, ਇਹ ਗਲਤ ਕਰਦੇ ਜੇ, ਕਾਨੂੰਨ ਵੀ ਇਹਨਾਂ ਲਾਗੂ ਕਰਤੇ, ਸਭ ਕੁਝ ਇਹਨਾਂ ਨੇ ਉੱਥੇ ਦਿੱਲੀ ਲਾਗੂ ਕਰਤਾ ਸੀ। ਪਰ ਭਰਾਓ, ਉਦੋਂ ਵੇਗ 'ਚ ਵਗੀ ਦੁਨੀਆ ਨੇ ਇਸ ਗੱਲ ਨੂੰ ਧਿਆਨ ਹੀ ਨਹੀਂ ਦਿੱਤਾ ਵੀ ਇਹ ਕਰ ਕੀ ਰਹੇ। ਸੋ ਅੱਜ ਸਮਾਂ ਫੇਰ ਆ ਗਿਆ ਆ ਕਿ ਤੁਸੀਂ ਆਪਣਾ ਮੱਤ ਦਾ ਫੇਰ ਦਾਨ ਕਰਨਾ ਹੈ। ਆ ਕੁਝ ਚਿਰ ਪਹਿਲਾਂ ਬਦਲਾਅ ਦੇ ਨਾਂ ਤੇ ਆਪਾਂ ਵੋਟਾਂ ਤੇ ਪਾ ਬੈਠੇ ਆ, ਪਰ ਹਾਲ ਕੀ ਕੀਤਾ ਇਹ ਤੁਸੀਂ ਹੁਣ ਆਪ ਦੱਸ ਦਿਓ। ਕੱਲਾ ਕੱਲਾ ਆਪਣੇ ਅੰਦਰ ਵੜ ਕੇ ਬੂਹਾ ਮਾਰ ਕੇ ਵੇਖਿਓ ਵੀ ਹਾਲ ਕੀ ਕੀਤਾ ਇਹਨਾਂ ਨੇ। ਇਹਨਾਂ ਨੇ ਇੰਨਾ ਝੂਠ ਮਾਰਿਆ, ਇੰਨਾ ਝੂਠ ਮਾਰਿਆ ਕਿ ਅਸੀਂ ਬੰਦਾ ਵੀ ਨਹੀਂ ਬਣਾਉਣ ਲੱਗੇ। ਵੇਖਿਆ ਕਿਹਨੂੰ ਬਣਾਉਣ ਡਿਆ, ਜਿਹਨੂੰ ਵੇਖਣਾ ਝਾੜੂ, ਜਿਹਨੂੰ ਵੇਖਣਾ ਝਾੜੂ। ਤੇ ਸਾਡੇ ਘਰਾਂ 'ਚ ਬੀਬੀਆਂ ਕਹਿੰਦੀਆਂ ਹੁੰਦੀਆਂ ਜਦੋਂ ਕੋਈ ਧੀ ਨੇ ਵਿਆਹੀ ਆਈ ਹੋਣਾ ਨਾ ਕਿ ਪੁੱਤ ਸਫਾਈ ਸਫੂਈ ਧਿਆਨ ਨਾਲ ਕਰੀਂ, ਇਹਨੂੰ ਟੇਢਾ ਰੱਖਿਆ ਕਰ, ਤੇ ਜਦੋਂ ਕਿਤੇ ਘਰ 'ਚ ਭਾਂਡੇ ਭੂੰਡੇ ਖੜਕਣੇ ਤੂੰ ਇੱਕੋ ਗੱਲ ਸੱਸ ਬੈਠੀ ਪੁੱਛਦੀ ਹੁੰਦੀ, ਉਹਨੇ ਵੇਖਣਾ ਕਿ ਘਰ ਵਾਲੀ ਦੇ ਦੋਵੇਂ ਲੜ ਪਏ, ਉਹਨੇ ਕਹਿਣਾ ਵੀ ਇੱਥੇ ਆਂਢ ਗੁਆਂਢ ਵੇਖੋ ਕਿਤੇ ਲਾਗੇ ਬੰਨੇ ਝਾੜੂ ਤੇ ਨਹੀਂ ਕਿਤੇ ਖੜਾ ਕੀਤਾ, ਤੇ ਉਹ ਝਾੜੂ ਟੇਢਾ ਕਰ ਦਿੰਦੇ ਤੇ ਘਰ 'ਚ ਕਲੇਸ਼ ਮੁੱਕ ਜਾਂਦਾ ਸੀ। ਤੇ ਤੁਸੀਂ ਤੇ ਸਾਰੇ ਪੰਜਾਬ 'ਚ ਕਰ ਬੈਠੇ ਆਪਾਂ ਗਲਤੀ ਨਾਲ ਝਾੜੂ, ਤੇ ਇਹਨੂੰ ਜਿੰਨਾ ਚਿਰ ਖੜੇ ਨੂੰ ਟੇਢਾ ਹੱਥ ਨਾਲ ਨਹੀਂ ਕਰੋਗੇ, ਇਹ ਕਲੇਸ਼ ਪੰਜਾਬ 'ਚੋਂ ਨਹੀਂ ਜੇ ਮੁੱਕਣਾ। ਮੈਂ ਤੁਹਾਨੂੰ ਗੱਲ ਦੱਸਦਾ, ਇਹ ਗੱਲਾਂ ਐਵੇਂ ਨਹੀਂ ਸੀ, ਇਹ ਗੱਲਾਂ ਐਵੇਂ ਨਹੀਂ ਸੀ ਬਣਾਈਆਂ। ਤੁਸੀਂ ਇਹਦੀ ਤੱਥ ਤੇ ਵੇਖ ਲੈਂਦੇ ਹੋ। ਘਰਾਂ 'ਚ ਅੱਜ ਵੀ ਜਿਹੜੇ ਪੁਰਾਣੇ ਬੁੱਢਿਆਂ ਨੂੰ ਵੇਖ ਲਓ, ਝਗੜਾ ਹੋਵੇ ਉਹਨੇ ਕਹਿਣਾ ਝਾੜੂ ਪੁੱਤ ਜਾਂ ਖਲੋਤਾ ਖੜਾ, ਉਹਨੇ ਵੇਖ ਲੈਣਾ ਟੇਢਾ ਰੱਖ ਦੇ, ਘਰ 'ਚ ਕਲੇਸ਼ ਹੋਊਗਾ। ਅਸੀਂ ਤੇ ਸਾਰੇ ਪੰਜਾਬ 'ਚ ਹੀ ਪਾ ਬੈਠੇ। ਇਹਨਾਂ ਨੇ ਸਿਰਫ ਪੰਜਾਬ ਨੂੰ ਲੁੱਟਣ ਦਾ ਜਰੀਆ ਬਣਾਇਆ। ਅੱਜ 5 ਰਾਜ ਸਭਾ ਮੈਂਬਰ 6 ਨਾਲ ਬਾਹਰੋਂ ਬਣਾਈ। ਅੱਜ ਖਲੋਤੇ ਕਿੱਥੇ? ਕੇਜਰੀਵਾਲ ਮਗਰ ਖਲੋਤਾ ਕੋਈ? ਬਾਰਡਰ ਦੇ ਉੱਤੇ ਗੋਲੀਆਂ ਵਰਨ ਡੀਆਂ ਨੇ, ਪੱਥਰ ਵੱਜਣ ਡੇ ਨੇ। ਅਸੀਂ ਗਏ ਆ, ਇਹਨਾਂ ਨੂੰ ਪੁੱਛੋ ਗਏ ਜੇ ਕਿਤੇ ਕੋਈ? ਉਦੋਂ ਤੇ ਭੱਜੇ ਜਾਂਦੇ ਹੋ, ਅਸੀਂ ਬੜੇ ਦਰਦੀ ਆ, ਅਸੀਂ ਅੱਜ ਦਰਦ ਕਿੱਥੇ ਚਲਾ ਗਿਆ ਤੁਹਾਡਾ, ਮੁੱਕ ਗਿਆ। ਉਹਦੇ ਹਰਿਆਣੇ ਵਾਲਿਆਂ ਡੱਕਿਆ, ਤੁਸੀਂ ਤਾਂ ਪੰਜਾਬ ਵਾਲੇ ਬੰਨੇ ਸੋ, ਅਸੀਂ ਜਿੱਦਾਂ ਦੇ ਵੀ ਸਾਂ। ਜੇ ਸਰਕਾਰ ਸੀ ਆਪਣੀ ਕਾਂਗਰਸ ਦੀ, ਕਾਂਗਰਸ ਸਰਕਾਰ ਨੇ ਪੂਰਾ ਸਮਰਥਨ ਕੀਤਾ ਸੀ ਕਿਸਾਨੀ ਸੰਘਰਸ਼ ਨੂੰ ਪਹਿਲੇ ਦਿਨ ਤੋਂ ਹੀ। ਜੋ ਰੋਡ ਸ਼ੋਅ ਸਾਡੇ ਥਾਂ ਥਾਂ ਹੋਏ ਸੀ, ਹਰ ਜਗ੍ਹਾ ਦੇ ਐਮਐਲਏ ਸਾਡੇ ਸਮਰਥਨ ਕਰਨ ਜਾਂਦੇ ਸੀ। ਇਹ ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਇਸ ਗੱਲ ਦਾ। ਪਰ ਹੁਣ ਇਹਨਾਂ ਕਿਉਂ ਨਹੀਂ ਕੀਤਾ ਜੀ? ਕਿਉਂਕਿ ਸੋਚ ਨਹੀਂ ਹੈਗੀ। ਅੱਜ ਕਰਜ਼ਾ ਕਿੰਨਾ ਵੱਡਾ ਚੜ੍ਹਾਤਾ ਵੇਖੋ, ਕਹਿ ਦਿੰਦੇ ਪੰਜਾਬ ਸਿਰ ਕਰਜ਼ਾ। ਪੰਜਾਬ ਕੌਣ ਆ? ਆਹ ਪੰਜਾਬ ਆ, ਇੱਥੋਂ ਲੈ ਕੇ ਆਓ ਸਾਰਾ ਪੰਜਾਬ ਆ, ਕੱਲਾ ਕੱਲਾ ਅਸੀਂ ਪੰਜਾਬ ਆ। ਜੇ ਕਰਜ਼ਾ ਚੁੱਕਣ ਤਾਂ ਸਾਡੇ ਸਿਰ ਤੇ ਚੜਾਈ ਜਾਂਦੇ, ਕਿਸੇ ਹੋਰ ਦੇ ਸਿਰ ਤੇ ਨਹੀਂ ਚੜ੍ਹਨ ਡਿਆ। ਐਵੇਂ ਨਾ ਸੋਚ ਲਿਓ ਕਿ ਮੈਨੂੰ ਆ ਗਿਆ ਤੇ ਮੈਨੂੰ 500-700 ਹਜ਼ਾਰ ਮਿਲ ਗਿਆ ਤੇ ਖਰੇ ਕਰਜ਼ਾ ਕਿਸੇ ਹੋਰ ਸਿਰ ਚੜ ਗਿਆ। ਕਰਜ਼ੇ ਦੀ ਪੰਡ ਵੀ ਓਡੀ ਐ ਸਿਰ ਤੇ ਪਈ ਆਉਂਦੀ ਐ ਕਰਕੇ। ਜਿਹੜਾ ਕਹਿੰਦੇ ਨਾ ਮਹਿੰਗਾਈ ਵਧੀ ਜਾਂਦੀ ਆ, ਉਹ ਕੀ ਆ? ਟੈਕਸ ਇਹੋ ਹੀ ਮਹਿੰਗਾਈ ਆ। ਸੋ ਅੱਜ ਲੋੜ ਆ ਤੁਹਾਨੂੰ ਤਗੜੇ ਹੋਣ ਦੀ। ਅੱਜ ਜਿਹੜੇ ਇਹ ਲੋਕ ਤੁਰੇ ਫਿਰਦੇ ਨੇ, ਇਹਨਾਂ ਨੂੰ ਪੁੱਛੋ, ਆ ਕੈਬਨਿਟ ਵਜ਼ੀਰ ਜਿਹਨੂੰ ਟਿਕਟ ਦਿੱਤੀ ਆ, ਉਹਨੂੰ ਪੁੱਛੋ ਕਦੀ, ਆ ਮੈਂ ਨਹੀਂ ਆਂਦਾ ਕਿ ਤੂੰ ਥਾਂ ਥਾਂ ਫਿਰ, ਕਦੀ ਅੰਮ੍ਰਿਤਸਰ ਦਾ ਹਾਲ ਪੁੱਛਿਆ ਹੀ? ਅੱਜ ਨਸ਼ਾ 2 ਗੁਣਾ ਵੱਧ ਗਿਆ। ਅੱਜ ਤੁਹਾਡਾ ਐਮਐਲਏ ਖਲੋ ਕੇ ਕਹਿਣ ਡਿਆ ਕਿ ਤੁਹਾਡਾ ਰਾਘਵ ਚੱਢੇ ਤੇ ਲੱਗੇ ਪੁਲਿਸ ਅਫਸਰ ਨਸ਼ਾ ਵਿਕਾਉਣ ਡੇ ਪੰਜਾਬ। ਇਹ ਗੱਲ ਮੈਂ ਵੀ ਕਹੀ ਸੀ ਦਸੰਬਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ, ਮੈਂ ਉਹ ਵੀਡੀਓ ਤੇ ਪਾਉਣ ਲੱਗਾ ਤੁਹਾਡੀ ਉਹ ਪ੍ਰੈਸ ਕਾਨਫਰੰਸ ਕਿ ਇਹ ਪੁਲਿਸ ਨਸ਼ਾ ਵਿਕਾਉਣ ਡਈ ਆ, ਮੁੱਖ ਮੰਤਰੀ ਸਾਹਿਬ ਇਹਨੂੰ ਡੱਕੋ, ਸਾਡਾ ਬੇੜਾ ਗਰਕ ਕਰਤਾ। ਤੇ ਇਹੋ ਜਿਹੜਾ ਮੁੱਦਾ ਸੀ, ਮੈਂ ਉਦੋਂ ਬੱਚੇ ਵੀ ਦਾਖਲ ਕਰਾਏ ਸੀ, ਗਰਵਾਲੀਓਂ ਵੀ ਲੈ ਕੇ ਗਿਆ ਸਾਂ ਮੈਂ, ਤੁਹਾਨੂੰ ਸ਼ਾਇਦ ਚੇਤਾ ਹੋਵੇ, ਗਰਵਾਲੀਓਂ ਵੀ ਬੱਚੇ ਮੈਂ ਲੈ ਕੇ ਗਿਆ ਸਾਂ, ਚੱਬਿਓਂ ਵੀ ਲੈ ਕੇ ਗਏ ਸਾਂ ਅਸੀਂ, ਬੱਚੇ ਜਿਹੜੇ ਪੀਂਦੇ ਸੀ। ਉਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਮੈਂ ਕਿਹਾ ਸੀ, ਤੇਰੀ ਪੁਲਿਸ ਨਸ਼ਾ ਵਿਕਾਉਣ ਡਈ, ਇਹਨੂੰ ਡੱਕ। ਉਹਦਾ ਵੀ ਜੇ ਪਤਾ ਮੈਨੂੰ ਗੱਲ ਕੀ ਮਿਲਿਆ ਸੀ ਕੈਪਟਨ ਵੇਲੇ, ਉਹ ਮੇਰੀ ਟਿਕਟ ਹੀ ਉਦੋਂ ਕੱਟਣ ਪੈ ਗਿਆ ਸੀ ਵੀ ਇਹ ਬੋਲਦਾ ਬੜਾ, ਇਹਦੀ ਟਿਕਟ ਕੱਟੋ ਪਹਿਲੋਂ। ਪਰ ਟਿਕਟ ਕਿੱਦਾਂ ਕੱਟਣੀ, ਉਹ ਚਲੋ ਤੁਸੀਂ ਲੋਕ ਹੈਗੇ ਹੋ। ਸੋ ਇਹਨਾਂ ਨੂੰ ਇਹ ਪੁੱਛੋ ਵੀ ਅੱਜ ਦੋ ਦੋ ਗੁਣਾ ਨਸ਼ਾ ਹੋ ਗਿਆ, ਤੁਹਾਨੂੰ ਉਹ ਨਹੀਂ ਪਿੰਡਾਂ 'ਚ ਦਿਖਦਾ ਕੀ ਹਾਲਾਤ ਹੋ ਗਏ ਆ। 7000 ਰੁਪਏ ਸੈਂਕੜਾ ਰੇਤਾ ਮਿਲਦੀ ਸ਼ਹਿਰ 'ਚ ਜਾ ਕੇ, ਹਾਲਾਤ ਵੇਖ ਲਓ। 7000 ਰੁਪਏ ਸੈਂਕੜਾ ਮਿਲਦੀ ਆ ਕਿ ਨਹੀਂ, ਦੱਸੋ ਤੁਸੀਂ? ਅੱਗੇ ਕੋਈ ਗਰੀਬ ਸਾਡਾ ਟੈਲੀਫੋਨ ਕਰਾ ਕਰੂ ਕੇ ਮਾੜਾ ਮੋਟਾ ਕੋਈ ਟਰਾਲੀ ਲੈ ਆਉਂਦਾ ਸੀ, ਹੁਣ ਤੇ ਉਹ ਵੀ ਕੋਈ ਨਹੀਂ ਹੈਗਾ ਦਿਵਾਉਣ ਜੋਗਾ ਤੁਹਾਨੂੰ ਕੋਈ ਟਰਾਲੀ ਭਰਾ ਦੇ। ਸੋ ਭਰਾਓ, ਤਗੜੇ ਹੋ।
ਇੱਕ ਐਨਓਸੀ ਲਾਤੀ ਆ ਜੀ, 700 ਤੇ 401 ਰੁਪਈਆ ਉਹ ਲੈਂਦੇ ਆ ਤੇ ਕਚਹਿਰੀ ਜਦੋਂ ਰਜਿਸਟਰੀ ਕਰਾਈਏ ਨਾ, ਇੰਨੇ ਹੀ ਉਹ ਲੈਂਦੇ ਆ।
ਹਾਂ।
ਮੈਂ ਸ਼ਾਇਦ 55 ਗਜ ਜਗ੍ਹਾ ਲੈ ਬੈਠਾ ਜੀ, ਮੈਨੂੰ ਆਂਹਦੇ ਲੱਖ ਰੁਪਈਆ ਹੈਗਾ ਤੇ ਰਜਿਸਟਰੀ ਕਰਾ ਲਾ, ਨਹੀਂ ਤੇ ਰਹਿਣ ਦੇ।
ਗੱਲ ਪਤਾ ਕੀ ਆ, ਇਹ ਐਨਓਸੀ ਨੇ ਇੰਨਾ ਬੇੜਾ ਗਰਕ ਕਰਤਾ ਆ ਤੁਹਾਡਾ, ਤੁਸੀਂ ਸੋਚ ਹੀ ਨਹੀਂ ਸਕਦੇ। ਵਪਾਰ ਦਾ ਸੱਤਿਆਨਾਸ਼ ਮਾਰ ਕੇ ਰੱਖਤਾ, ਕਿਸੇ ਦੀ ਜਾਇਦਾਦ, ਝਗੜੇ ਪੈ ਗਏ ਲੋਕਾਂ ਦੇ, ਪਰੇਸ਼ਾਨ ਹੋ ਗਏ ਆ ਲੋਕ। ਸਾਡੇ ਕੋਲ ਤਾਂ ਤੁਸੀਂ ਚੇਤਾ ਕਰਾਤਾ, ਵਾਕਿਆ ਹੀ ਲੋਕ ਸਾਡੇ ਕੋਲ ਵੀ ਆਉਂਦੇ ਆ ਵੀ ਭਾਈ ਮੈਂ ਪੈਸੇ ਦੇ ਬੈਠਾ ਬਿਆਨੇ ਦੇ, ਲੱਖ 2 ਲੱਖ ਰੁਪਈਆ, ਮੈਂ ਤੇ ਕਾਹੇ ਜੋਗਾ ਵੀ ਨਹੀਂ ਰਹਿ ਗਿਆ। ਉਹ ਜਿਹੜਾ ਬਿਆਨਾ ਲੈ ਲੈਂਦਾ ਨਾ ਉਹ ਵਾਪਸ ਕਰਦਾ, ਉਹ ਕਹਿੰਦਾ ਤੇਰੀ ਤਰੀਕ ਲੰਘ ਗਈ। ਲੋਕਾਂ ਦੀ ਕਚਹਿਰੀਆਂ ਭਰੀਆਂ ਹੋਈਆਂ, ਭਰਤੀਆਂ ਨੇ ਇਹਨਾਂ ਲੋਕਾਂ ਨੇ। ਔਰ ਇਹਦੇ ਜਿਹੜੇ ਬੰਦੇ, ਚਲੋ ਬਾਕੀ ਦੇ ਨਸ਼ਾ ਦੇ ਫੜ ਕੇ ਅੰਦਰ ਦੇਣਾ ਮੰਨ ਲਿਆ, ਤੂੰ ਫੇਲ ਆ ਮੰਨ ਲਿਆ, ਤੇਰੀ ਪੁਲਿਸ ਫੇਲ ਆ, ਐਨਓਸੀ ਦੇ ਇੱਕ ਅਫਸਰ ਨੇ, ਇੱਕ ਅਫਸਰ ਹੀ ਨੇ ਤੇਰੇ ਗਵਾਂਢ ਬੈਠੇ ਆ, ਤੂੰ ਐਨਓਸੀ ਉਹਨਾਂ ਤੋਂ ਨਹੀਂ ਮਤਲਬ ਠੀਕ ਕਰਾ ਸਕਦਾ? ਉਹ ਤਾਂ ਕਿਤੇ ਹਰਿਆਣੇ ਤੋਂ ਨਹੀਂ ਲਿਆਉਣੇ, ਕਿਤੇ ਦਿੱਲੀਓਂ ਨਹੀਂ ਲਿਆਉਣੇ, ਫੈਸਲਾ ਤੂੰ ਕਰਨਾ ਹੈ। ਘੁੱਗੀ ਕਹਿੰਦਾ ਹਰਿਆ ਪੈਨ ਮੇਰਾ ਚੱਲਿਆ ਕਰੂਗਾ, ਇਹ ਹਰਿਆ ਪੈਨ ਕਿੱਦਾਂ ਚੱਲੂ ਐਨਓਸੀ ਦੇ? ਇੱਕ ਹੀ ਨਹੀਂ, ਬਹੁਤ ਮਸਲੇ ਨੇ ਜਿਹੜੇ ਤੁਹਾਨੂੰ ਪਤਾ ਆ। ਮੈਂ ਤੁਹਾਨੂੰ ਇਹੋ ਗੱਲ ਕਹਿਣੀ ਚਾਹੁੰਦਾ, ਆਪਾਂ ਸਾਰਿਆਂ ਨੂੰ ਇਹ ਫੈਸਲਾ ਜਿਹੜਾ ਆ ਇਕੱਲਾ ਇੱਥੇ ਨਹੀਂ, ਜਿੱਥੇ ਜਿੱਥੇ ਵੀ ਭੈਣ ਭਰਾ ਰਹਿੰਦੇ ਆ, ਤੁਸੀਂ ਵੋਟਾਂ ਤਗੜੇ ਹੋ ਕੇ ਪਾਉਣੀਆਂ ਵੀ ਨੇ, ਤਗੜੇ ਹੋ ਕੇ ਮਦਦ ਕਰੋ। ਇਹਨਾਂ ਦਾ ਇਲਾਜ ਜਿਹੜਾ ਹੈ ਸਾਨੂੰ ਪਤਾ ਕਿੱਦਾਂ ਕਰਨਾ। ਕਰਾਂਗੇ ਆਪਾਂ, ਐਨਓਸੀ ਦਾ ਵੀ ਇਲਾਜ ਇਹਨਾਂ ਤੋਂ ਕਰਾਵਾਂਗੇ, ਸਾਰੇ ਕੰਮ ਅਸੀਂ ਇਹਨਾਂ ਤੋਂ ਕਰਾਉਣੇ ਆ। ਹੁਣ ਇੱਕੋ ਹੀ ਜਿਹੜੀ ਤਾਕਤ ਹੈ ਨਾ ਮੋਦੀ, ਜਿਹੜੀ ਮੈਂ ਅਖੀਰ ਤੇ ਗੱਲ ਤੁਹਾਨੂੰ ਕਰਨੀ ਹੈ, ਮਤਲਬ ਨਟ ਸ਼ੈਲ ਅਖੀਰ ਤੇ 100 ਹੱਥ ਰੱਸਾ ਸਿਰੇ ਤੇ ਗੰਢ। ਆਪਾਂ ਤੇ ਹੁਣ ਮੋਦੀ ਫੜਨਾ ਜੇ, ਪੰਜਾਬੀ ਚ ਉਹਨੂੰ ਲਾਹੁਣਾ ਜੇ, ਉਹ ਆਪਾਂ ਨੂੰ ਲਾਹੁਣਾ ਪੈਣਾ। ਤੇ ਇਹ ਜਿਹੜੇ ਦੋ ਤਿੰਨ ਕੈਂਡੀਡੇਟ ਤੁਰੇ ਫਿਰਦੇ, ਇਹਨਾਂ 'ਚ ਵੇਖ ਲਓ ਵੀ ਫੜ ਕਿਹੜਾ ਸਕਦਾ ਉਹਨੂੰ। ਜਦੋਂ ਅੰਦਰੋਂ ਫੜੇ ਨਾ ਪਾਰਲੀਮੈਂਟ ਦੇ ਅੰਦਰ ਜਿਹੜਾ ਜੱਫਾ ਪਾ ਕੇ ਮਾਰਿਆ ਸੀ, ਉਦਾਂ ਦਾ ਵੇਖ ਲਓ ਵੀ ਕਿਹੜਾ ਫੜ ਸਕਦਾ ਮੋਦੀ ਨੂੰ। ਆੜੇ ਦੋ ਤਿੰਨ ਤੁਰੇ ਫਿਰਦੇ, ਫੜ ਲਓ ਇਹਨਾਂ ਚੋਂ ਕੋਈ। ਇਹ ਤੁਹਾਡੇ ਦਾਸ ਨੇ ਆਉਣਾ, ਸਾਡੇ ਦਾਸ ਦੇ ਕਾਬੂ ਆਉਣਾ ਉਹਨੇ। ਤੁਸੀਂ ਤਗੜੇ ਹੋ ਕੇ ਉਹਨੂੰ ਆਪਾਂ ਲਾਹੁਣਾ ਆ ਗੱਦੀ ਤੋਂ।
ਅੱਜ ਉਸ ਤਾਕਤ ਨਾਲ ਟੱਕਰ ਹੈ ਜਿਹੜੀ ਸੰਵਿਧਾਨ ਨੂੰ ਖਤਮ ਕਰ ਰਹੀ ਹੈ, ਜਿਹੜੀ ਅਧਿਕਾਰ ਖਤਮ ਕਰ ਰਹੀ ਹੈ, ਜਿਹੜੀ ਬੋਲਣ ਨਹੀਂ ਦਿੰਦੀ, ਜਿਹੜੀ ਮਨੀਪੁਰ ਵਰਗੀਆਂ ਸ਼ਰਮਨਾਕ ਘਟਨਾਵਾਂ ਕਰਾ ਰਹੀ ਆ, ਔਰ ਉਹਦੇ ਤੇ ਕੋਈ ਮੂੰਹੋਂ ਗੱਲ ਨਹੀਂ ਰੱਖਦੇ ਵੀ ਕੀ ਹੋਇਆ, ਕਿਉਂ ਹੋਇਆ। ਪ੍ਰਧਾਨ ਮੰਤਰੀ ਬੋਲਿਆ ਹੀ ਨਹੀਂ, ਬੋਲਿਆ ਹੀ ਨਹੀਂ ਹੈਗਾ। ਆ ਕੇ ਬੋਲ ਪਾਰਲੀਮੈਂਟ 'ਚ ਵੀ ਗਲਤ ਹੋ ਰਿਹਾ, ਆਇਆ ਹੀ ਨਹੀਂ। ਅੱਜ 4.5 ਲੱਖ ਲੋਕਾਂ ਨੇ ਨਾ ਵੋਟ ਪਾ ਕੇ ਮੂੰਹ ਤੇ ਚਪੇੜ ਮਾਰੀ ਆ ਸਿਸਟਮ ਦੇ ਵੀ ਤੁਸੀਂ ਲੋਕਾਂ ਨੂੰ ਨੇ, ਉਹਨਾਂ ਹਿੰਦੁਸਤਾਨ ਨੂੰ ਜਗਾਇਆ ਵੀ ਜਾਗੋ, ਨਹੀਂ ਤੇ ਇਹੋ ਜਿਹੇ ਹਾਲਾਤ ਇਹ ਤੁਹਾਡੇ ਸਾਰੇ ਹਿੰਦੁਸਤਾਨ 'ਚ ਖੜੇ ਕਰ ਦੇਣਗੇ ਜੀ। ਅੱਜ ਤੁਹਾਨੂੰ ਜਾਗਣ ਦੀ ਲੋੜ ਹੈ। ਕਿਉਂ? ਕਿਉਂਕਿ ਸਾਡੇ ਸਿਰ ਹਮੇਸ਼ਾ ਹੀ ਸਿਹਰਾ ਬੱਝਾ ਆ, ਭਾਵੇਂ ਦੁਸ਼ਮਣਾਂ ਨਾਲ ਲੜਾਈ ਹੋਵੇ, ਚਾਹੇ ਦੇਸ਼ ਦਾ ਭੰਡਾਰ ਭਰਨਾ ਹੋਵੇ, ਚਾਹੇ ਦੇਸ਼ ਵਿਰੁੱਧ ਤਾਕਤਾਂ ਨਾਲ ਲੜਾਈ ਹੋਵੇ। ਅੱਜ ਵੀ ਦੇਸ਼ ਵਿਰੁੱਧ ਤਾਕਤ ਖੜੀ ਹੈ। ਇਹ ਦੇਸ਼ ਦੇ ਮਾਲਕ ਨਹੀਂ ਗੇ, ਦੇਸ਼ ਦੇ ਮਾਲਕ ਅਸੀਂ ਆ। ਇਹ ਨਹੀਂ ਗੇ ਮਾਲਕ, ਇਹਨਾਂ ਨੂੰ ਲਾਹੁਣਾ ਆ। ਇਹ ਬਹਿ ਗਏ ਨੇ ਗਲਤੀ ਦੇ ਨਾਲ। ਇਹ ਦੇਸ਼ ਸਾਡਾ ਆ, ਇਹਨਾਂ ਦਾ ਕਿ ਦੇਸ਼ ਦੇ ਕੁਝ ਨਹੀਂ ਲੱਗਦੇ। ਆਪਾਂ ਸਾਰਿਆਂ ਨੇ ਤਗੜੇ ਹੋ ਕੇ ਇਹ ਵੋਟ ਤੰਤਰ ਦੇ ਨਾਲ ਲੱਥਣਾ ਆ, ਇਹਨੂੰ ਉਦਾਂ ਨਹੀਂ ਲੱਥਣਾ, ਇਹਨੂੰ ਵੋਟਾਂ ਨਾਲ ਲਾਹੁਣਾ ਪੈਣਾ ਹੈ। ਕਿਤੇ ਆ ਮੈਨੂੰ ਤੇ ਕਾਫੀ ਬੜਾ ਮਹਿਸੂਸ ਹੁੰਦਾ ਆ, ਸਾਡੇ ਚੰਗੇ ਭਲੇ ਲੋਕ, ਉਹਦੇ ਕੋਲ ਇੱਕ ਭਾਊ ਆਇਆ ਅਮਰੀਕਾ ਤੋਂ, ਉਹਦੇ ਕੋਲ ਪਰਨੇ ਪਰਨੇ ਪਵਾਈ ਜਾਂਦੇ ਚੰਗੇ ਭਲੇ ਸਰਦਾਰ। ਯਾਰ, ਕੀ ਤੁਸੀਂ ਕਰਨ ਡਏ ਜੀ? ਘੱਟੋ ਘੱਟ ਤੁਸੀਂ ਤੇ ਕੋਈ ਪੰਜਾਬੀ ਹੋ, ਤੁਸੀਂ ਤੇ ਰਹਿਮ ਕਰੋ ਨਾ। ਉਹਨੇ ਤਾਂ ਮੋਦੀ ਦੀਆਂ ਰੈਲੀਆਂ ਕਰਾਈਆਂ ਉੱਥੇ ਅਮਰੀਕਾ 'ਚ, ਉਹਨੂੰ ਤਾਂ ਮਿਲੀ ਇਨਾਮ 'ਚ ਟਿਕਟ, ਸਾਨੂੰ ਮਿਲੀ ਕੰਮ ਨਾਲ ਟਿਕਟ, ਉਹਨੂੰ ਮਿਲੀ ਇਨਾਮ 'ਚ ਟਿਕਟ ਤੇ ਉਹਦੇ ਕੋਲ ਪਰਨੇ ਪਾਉਣ ਡੇ ਜੇ ਗਲਾਂ 'ਚ। ਇਹਨਾਂ ਨੂੰ ਵੀ ਸਾਡੇ ਪੰਜਾਬੀ ਦੋ ਚਾਰ ਜਿਹੜੇ ਮਗਰ ਮਗਰ ਤੁਰੇ ਫਿਰਦੇ ਨਾ ਸਾਡੇ ਮੁੜ ਕੇ ਪਿੰਡਾਂ 'ਚ, ਉਹ ਆਮ ਬੰਦਿਆਂ ਕੋਲ ਤਾਂ ਨਹੀਂ ਜਾਂਦੇ। ਮੈਂ ਵੱਡੇ ਭੈਣ ਭਰਾਵਾਂ ਨੂੰ ਕਹਿੰਦਾ ਵੀ ਤੁਹਾਡੇ ਕੋਲ ਮਾੜੇ ਮਾੜੇ ਆਉਂਦੇ ਆ, ਉਹਨਾਂ ਦੀ ਉੱਥੇ ਬਟਨ ਥੋੜਾ ਜਿਹਾ ਦੱਬਿਆ ਕਰੋ ਵੀ ਤੁਸੀਂ ਘੱਟੋ ਘੱਟ ਆਹ ਜਿਹੜੀ ਸਾਡੇ 700 ਕਿਸਾਨ ਮਰ ਗਿਆ ਸੀ, ਸ਼ਹੀਦ ਹੋ ਗਿਆ ਸੀ, ਉਹਦੀ ਤੁਸੀਂ ਕੋਈ ਸ਼ਰਮ ਕਰ ਲਓ, ਤੁਸੀਂ ਇਹਨਾਂ ਮਗਰ ਤਾਂ ਨਾ ਤੁਰੇ ਫਿਰੋ ਘੱਟੋ ਘੱਟ। ਚਲੋ ਹੋਰ ਕਿਸੇ ਮਗਰ ਚਲੇ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਤੁਹਾਡਾ। ਪਾਰਟੀਆਂ ਨੇ, ਮੈਂ ਪਾਰਟੀ ਵੋਟ ਮੰਗਣਾ ਹਰ ਇੱਕ ਦਾ ਅਧਿਕਾਰ ਹੈ, ਅਸੀਂ ਕਿਸੇ ਨੂੰ ਰੋਕਦੇ ਨਹੀਂ, ਪਰ ਤੁਸੀਂ ਘੱਟੋ ਘੱਟ ਇਹਨਾਂ ਨੂੰ ਤਾਂ ਛੱਡ ਦਿਓ। ਇਹਨਾਂ ਮਗਰ ਤੁਰੇ ਫਿਰਦੇ ਆ, ਨਾਅਰੇ ਮਾਰਦੇ ਫਿਰਦੇ ਆ, ਕਿਆ ਕਿਆ ਲੈਣਾ ਇਹਨਾਂ ਲੋਕਾਂ ਤੋਂ ਅਸੀਂ? ਸੋ ਭਰਾਓ, ਮੋਦੀ ਨੂੰ ਲਾਹੁਣਾ ਬੜਾ ਜ਼ਰੂਰੀ ਹੈ। ਸੰਵਿਧਾਨ ਬਚੂਗਾ, ਸਾਡਾ ਭਾਈਚਾਰਾ ਪਿੰਡਾਂ ਦਾ ਬਚਣਾ ਜੇ, ਪੰਜਾਬ ਦਾ ਬਚਣਾ ਜੇ, ਦੇਸ਼ ਦਾ ਬਚਣਾ ਜੇ। ਮੇਰੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਔਰ 1 ਤਰੀਕ ਨੂੰ, 1 ਜੂਨ ਨੂੰ ਤਗੜੇ ਹੋ ਕੇ ਉਹਦੀ ਲਾਮਬੰਦੀ ਹੁਣੇ ਸ਼ੁਰੂ ਕਰ ਦਿਓ। ਔਰ ਜਿੱਥੇ ਜਿੱਥੇ ਵੀ ਤੁਹਾਡੇ ਭੈਣ ਭਰਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਵੱਧ ਤੋਂ ਵੱਧ ਵੋਟਾਂ ਪਾ ਕੇ ਤੁਸੀਂ ਜਿਤਾਇਓ। ਤੁਹਾਡਾ ਇੱਕ ਇੱਕ ਕੰਮ, ਜੇ ਕੋਈ ਕਮੀ ਪੇਸ਼ੀ ਰਹਿ ਗਈ ਹੈ, ਜੇ ਕੋਈ ਗ੍ਰਾਂਟਾਂ ਦੀ ਗੱਲ ਹੈ, ਤੁਸੀਂ ਪਰਵਾਹ ਨਾ ਕਰਿਓ। ਗ੍ਰਾਂਟਾਂ ਤੋਂ ਵੱਧ ਪੈਸਾ ਜਿਹੜਾ ਆ, ਬਹੁਤ ਸਕੀਮਾਂ ਨੇ, ਤੁਹਾਨੂੰ ਲਿਆ ਕੇ ਪਿੰਡਾਂ 'ਚ ਦਵਾਂਗੇ। ਤੁਸੀਂ ਫਿਕਰ ਹੀ ਨਾ ਕਰੋ ਇਸ ਗੱਲ ਦਾ, ਇਹ ਮੇਰੀਆਂ ਜ਼ਿੰਮੇਵਾਰੀਆਂ ਨੇ। ਮੈਂ ਪਹਿਲਾਂ ਵੀ ਸਭ ਤੋਂ ਵੱਧ ਸਕੂਲ ਬਣਾਉਣ ਵਾਲਾ ਮੈਂਬਰ ਪਾਰਲੀਮੈਂਟ ਆ, ਸਭ ਤੋਂ ਵੱਧ ਗਰੀਬਾਂ ਦੇ ਸਕੂਲ ਬਣਾਉਣ ਵਾਲਾ, ਜਿੱਥੋਂ 375 ਪ੍ਰਾਇਮਰੀ ਸਕੂਲ ਬਣਾਇਆ, ਜਿਨ੍ਹਾਂ ਦੀ ਨਾ ਕੋਈ ਹਾਲਾਤ ਸੀ, ਬਹੁਤ ਹਾਲਾਤ ਮਾੜੇ ਸੀ। ਸੋ ਮੇਰੇ ਮਨ ਤੇ ਇਹ ਗੱਲਾਂ ਹੈਗੀਆਂ ਵਾ, ਉਹਦਾ ਮੇਰਾ ਤੁਹਾਡਾ ਮੈਂ ਮਤਲਬ ਮਾਣ ਕਰਦਾ, ਸਤਿਕਾਰ ਕਰਦਾ, ਉਹਨਾਂ ਨੂੰ ਬਿਲਕੁਲ ਠੀਕ ਕੀਤਾ ਜਾਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।